ਦਾ ਗ੍ਰੇਟ ਚਮਾਰ ਇੰਟਰਨੈਸ਼ਨਲ ਸੰਸਥਾ ਤੇ ਸ਼੍ਰੀ ਗੁਰੂ ਰਵਿਦਾਸ ਕਮਿਊਨਿਟੀ ਦੋਹਾ ਕਤਰ ਵੱਲੋਂ ਡੇਰਾ ਇੱਕ ਸੌ ਅੱਠ ਸੰਤ ਮੇਲਾ ਰਾਮ ਮਹਾਰਾਜ ਜੀ ਭਰੋਮਜਾਰਾ ਦੇ ਗੱਦੀ ਨਸ਼ੀਨ ਅਤੇ ਸ਼੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ ਪੰਜਾਬ ਦੇ ਪ੍ਰਧਾਨ ਇੱਕ ਸੌ ਅੱਠ ਸੰਤ ਕੁਲਵੰਤ ਰਾਮ ਮਹਾਰਾਜ ਜੀ ਪਾਸੋਂ ਆਸ਼ੀਰਵਾਦ ਪ੍ਰਾਪਤ ਕੀਤਾ ਗਿਆ ਅਤੇ ਇਸ ਮੌਕੇ ਸੰਤਾਂ ਮਹਾਂਪੁਰਸ਼ਾਂ ਦੇ ਰਾਹੀਂ ਨਵੇਂ ਸਾਲ ਦੇ ਕੈਲੰਡਰ ਜਾਰੀ ਕੀਤੇ ਗਏ। ਇਸ ਕਾਰਜ ਵਿੱਚ ਸੰਸਥਾ ਦੇ ਚੇਅਰਮੈਨ ਵਰਿੰਦਰ ਹੀਰਾ ਜੱਖੂ ਤੇ ਸੰਸਥਾ ਦੇ ਪ੍ਰਧਾਨ ਸ਼੍ਰੀ ਟੇਕ ਚੰਦ ਰਵਿਦਾਸੀਆ ਤੇ ਵਾਈਸ ਪ੍ਰਧਾਨ ਬਿੱਟੂ ਰਵਿਦਾਸੀਆ ਸਮੇਤ ਹੋਰ ਮੈਂਬਰ ਹਾਜ਼ਰ ਸਨ।
ਜੋ ਬੋਲੇ ਸੋ ਨਿਰਭੈ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਜੈ ਗੁਰਦੇਵ।
ਧੰਨ ਗੁਰਦੇਵ। ਜੋ ਬੋਲੇ ਸੋ ਨਿਰਭੈ।
ਨੇੜੇ ਆ ਜਾਓ, ਨੇੜੇ ਆ ਜਾਓ, ਪਿਛੇ ਨਾ ਜਾਓ, ਨੇੜੇ ਆ ਜਾਓ, ਨੇੜੇ
ਰਵਿਦਾਸ ਮਹਾਰਾਜ ਕੀ ਜੈ। ਗੁਰੂ ਰਵਿਦਾਸ ਸ਼ਕਤੀ ਅਮਰ ਹੈ। ਗੁਰੂ ਰਵਿਦਾਸ ਸ਼ਕਤੀ ਅਮਰ ਹੈ।
ਆ ਜਾਓ, ਨੇੜੇ ਨੇੜੇ ਹੋ ਜਾਓ, ਹੋਰ ਹੋ ਜਾਓ।
ਗੁਰੂ ਰਵਿਦਾਸ ਸ਼ਕਤੀ ਅਮਰ ਹੈ।
ਇੱਥੇ ਇਹਨਾਂ ਨੇ ਬੋਲਣਾ, ਉਹਨਾਂ ਨੂੰ ਰੱਖੋ, ਇੱਧਰ ਰੱਖੋ ਜਿਹਨੇ ਬੋਲਣਾ,
ਗੁਰੂ ਰਵਿਦਾਸ ਸ਼ਕਤੀ ਅਮਰ ਹੈ। ਗੁਰੂ ਰਵਿਦਾਸ ਸ਼ਕਤੀ ਅਮਰ ਹੈ। ਗੁਰੂ ਰਵਿਦਾਸ ਸ਼ਕਤੀ ਅਮਰ ਹੈ।
ਬਾਈ ਇੱਥੇ ਰੱਖੋ।
ਜੋ ਬੋਲੇ ਸੋ ਨਿਰਭੈ।
ਸਤਿਗੁਰੂ ਰਵਿਦਾਸ
ਰਵਿਦਾਸ ਮਹਾਰਾਜ ਕੀ ਜੈ। ਜੈ ਗੁਰਦੇਵ। ਧੰਨ ਗੁਰਦੇਵ।
ਧੰਨ ਗੁਰਦੇਵ। ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਮਹਾਰਾਜ ਕੀ ਜੈ।
ਜੈ ਗੁਰਦੇਵ, ਧੰਨ ਗੁਰਦੇਵ। ਅੱਜ ਡੇਰਾ ਇੱਕ ਸੌ ਅੱਠ ਸੰਤ ਬਾਬਾ ਮੇਲਾ ਰਾਮ ਜੀ ਤਪੋ ਸਥਾਨ ਦੇ ਉੱਤੇ ਸਮੂਹ ਸੰਸਥਾ ਦਾ ਗ੍ਰੇਟ ਚਮਾਰ ਇੰਟਰਨੈਸ਼ਨਲ ਸੰਸਥਾ ਦੇ ਚੇਅਰਮੈਨ ਸਾਡੇ ਬਰਿੰਦਰ ਹੀਰਾ ਜੀ, ਸਾਡੇ ਮਾਹੀ ਜੀ, ਸਾਡੇ ਜਸ ਟੇਕ ਚੰਦ ਰਵਿਦਾਸੀਆ ਜੀ, ਬੀਬੀ ਜੀ ਬਿੱਟੂ ਰਵਿਦਾਸੀਆ ਜੀ, ਬੀਬੀ ਜੀ ਬੀਬੀ ਊਸ਼ਾ ਦੇਵੀ ਜੀ, ਬੀਬੀ ਜਸਵਿੰਦਰ ਕੌਰ ਜੀ, ਸੰਸਥਾ ਦੇ ਸਾਰੇ ਬਹੁਤ ਹੀ ਅਹੁਦੇਦਾਰ ਮੈਂਬਰਾਂ ਇਹ ਡੇਰਾ ਵਿਖੇ ਪਹੁੰਚਿਆ।
ਜਸਵਿੰਦਰ ਜਸਵਿੰਦਰ ਜਸਵਿੰਦਰ।
ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿੱਥੇ ਅੱਜ ਇਹਨਾਂ ਨੇ ਆਪਣੀ ਦਸਾਂ ਨੌਹਾਂ ਦੀ ਕਿਰਤ ਦੇ ਵਿੱਚੋਂ ਹਰ ਸਾਲ ਗੁਰੂ ਰਵਿਦਾਸ ਮਹਾਰਾਜ ਦੇ ਜੋ ਉਹਨਾਂ ਦਾ ਪ੍ਰਕਾਸ਼ ਪੁਰਬ ਆਉਂਦਾ, ਉਸ ਦੇ ਉਸ ਦੇ ਗੁਰਪੁਰਬ ਦੇ ਸੰਬੰਧ ਵਿੱਚ ਪ੍ਰਚਾਰ ਪ੍ਰਸਾਰ ਦੇ ਲਈ ਇਹ ਬਹੁਤ ਹੀ ਵੱਡੇ ਉਪਰਾਲੇ ਸੰਸਥਾ ਕਰਦੀ ਰਹਿੰਦੀ ਹੈ। ਅੱਜ ਵੀ ਇਹ ਸਤਿਗੁਰੂ ਰਵਿਦਾਸ ਮਹਾਰਾਜ ਦੀ ਸੋਚ ਨੂੰ ਸਮਰਪਿਤ ਇੱਕ ਕੈਲੰਡਰ ਇਹਨਾਂ ਨੇ ਰਿਲੀਜ਼ ਕਰਵਾਇਆ ਹੈ, ਜਿਹੜਾ ਕਿ ਜਿਸ ਪੰਜਾਬ ਦੇ ਬਹੁਤ ਹੀ ਮਹਾਂਪੁਰਸ਼ ਜਿਨ੍ਹਾਂ ਦੇ ਜਨਮ ਦਿਨ, ਬਰਸੀਆਂ, ਸਮਾਗਮ, ਡੇਰਿਆਂ ਦੇ ਮੁੱਖ ਸਮਾਗਮ ਜਿਹੜੇ ਇਹਦੇ ਵਿੱਚ ਦਿੱਤੇ ਹੋਏ ਹਨ। ਇਹਨਾਂ ਦੀ ਐਡੀ ਵੱਡੀ ਸੋਚ ਆ, ਦੇਸ਼ ਇਹ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੈਠੇ ਹੋਏ ਵੀ ਇਹਨਾਂ ਦੇ ਹਰ ਵੇਲੇ ਆਪਣੇ ਸਮਾਜ ਲਈ ਤਤਪਰ ਰਹਿੰਦੇ ਆ। ਕਿਤੇ ਕਿਸੇ ਦੇ ਉੱਤੇ ਵੀ ਕੋਈ ਕਿਸੇ ਤਰ੍ਹਾਂ ਦੀ ਕੋਈ ਆਂਚ ਆਉਂਦੀ ਆ, ਚਾਹੇ ਉਹ ਬੱਚਿਆਂ ਦੀ ਪੜ੍ਹਾਈ ਨੂੰ ਕਰਕੇ ਹੋਵੇ, ਚਾਹੇ ਕੋਈ ਬਿਮਾਰੀ ਕਰਕੇ ਹੋਵੇ, ਚਾਹੇ ਸਮਾਜ ਦੇ ਵਿੱਚ ਗੁਰੂ ਘਰਾਂ ਦੇ ਤੇ ਜਾਂ ਸਾਡੀਆਂ ਲੜਕੀਆਂ ਦਾ ਰੇਪ ਹੁੰਦੇ ਆ, ਇਹ ਇਹ ਸੰਸਥਾ ਜਿਹੜੀ ਆ ਸਭ ਤੋਂ ਪਹਿਲਾਂ ਇਹ ਆਪਣੇ ਦਸਾਂ ਨੌਂ ਦੀ ਕਿਰਤਾਂ ਵਿੱਚੋਂ ਸਮੱਗਰੀਆਂ ਵੀ ਭੇਜਦੇ ਆ। ਔਰ ਇਹਨਾਂ ਦੇ ਜਿੰਨੇ ਜ- ਜਥੇਬੰਦੀਆਂ ਦੇ ਇੰਡੀਆ ਦੇ ਵਿੱਚ, ਪੰਜਾਬ ਦੇ ਵਿੱਚ ਵੀ ਬੈਠੇ ਆ, ਉਹ ਵੀ ਉਸ ਉੱਥੇ ਵੱਲ ਡਟ ਕੇ ਉਹ ਮੁਕਾਬਲਾ ਕਰਦੇ ਆ। ਹਰ ਵੇਲੇ ਇਹ ਤਤਪਰ ਰਹਿੰਦੇ। ਮੈਂ ਸ਼੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ ਵੱਲੋਂ ਔਰ ਡੇਰਾ ਇੱਕ ਸੌ ਅੱਠ ਸੰਤ ਬਾਬਾ ਮੇਲਾ ਰਾਮ ਜੀ ਮਹਾਰਾਜ ਵੱਲੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਮਹਾਰਾਜ ਇਹਨਾਂ ਨੂੰ ਚੜ੍ਹਦੀਆਂ ਕਲਾ 'ਚ ਰੱਖੇ, ਇਹਨਾਂ ਨੂੰ ਉੱਚੀਆਂ ਬੁਲੰਦੀਆਂ ਤੇ ਜਾਵੇ, ਜੋ ਇਹ ਸਮਾਜ ਦੇ ਲਈ ਇੰਨਾ ਪਿਆਰ ਕਰਦੇ ਆ। ਮਹਾਰਾਜ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ। ਜੈ ਗੁਰਦੇਵ, ਧੰਨ ਗੁਰਦੇਵ।
ਜੋ ਬੋਲੇ ਸੋ ਨਿਰਭੈ।
ਜੋ ਬੋਲੇ ਸੋ ਸਤਿਗੁਰੂ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੈ ਗੁਰਦੇਵ, ਧੰਨ ਗੁਰਦੇਵ।
Shamla Chandar Building Maintenance Handyman under Checkatrade platform is now available on your local London area. He has more than five years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at w w w dot checkatrade dot com. I D number nine two one seven six zero. Shamla Chandar Consultant. Call him on this number zero seven four triple eight four one one six one.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।